ਦੋਸਤੋ, ਸਵਾਗਤ ਹੈ ਤੁਹਾਡਾ ਦੇਸੀ ਤੜਕੇ ਦੇ ਉੱਤੇ। ਅੱਜ ਗੱਲ ਕਰਾਂਗੇ Meku Dhillon ਅਤੇ ਉਹਨਾਂ ਦੇ ਹਸਬੈਂਡ ਅਨਮੋਲ ਬਾਰੇ। ਕੁਝ ਦਿਨਾਂ ਤੋਂ ਇੱਕ ਬੜੀ ਜ਼ਿਆਦਾ ਕੰਟਰੋਵਰਸੀ ਛਿੜ ਚੁੱਕੀ ਸੀ ਅਤੇ ਕਾਫੀ ਲੋਕਾਂ ਦਾ ਇਹ ਵੀ ਕਹਿਣਾ ਸੀ ਕਿ ਅਨਮੋਲ ਨੂੰ Meku Dhillon ਨੇ ਛੱਡ ਦਿੱਤਾ ਏ ਅਤੇ ਜਿਸ ਤੋਂ ਬਾਅਦ ਕੱਲ Meku Dhillon ਨੇ ਵੀ ਇੱਕ ਪੋਸਟ ਸਾਂਝੀ ਕੀਤੀ ਸੀ, ਜਿਸ ਵਿੱਚ ਉਹ ਲਿਖ ਰਹੀ ਸੀ ਕਿ ਇਦਾਂ ਦਾ ਕੁਝ ਵੀ ਨਹੀਂ ਹੋਇਆ, ਬਲਕਿ ਲੋਕੀ ਸਵਾਦ ਲੈਣ ਲਈ ਕੁਝ ਵੀ ਬੋਲੀ ਜਾ ਰਹੇ ਨੇ। ਅੱਜ ਉੱਥੇ ਹੀ Meku Dhillon ਦੇ ਘਰ ਵਾਲੇ ਅਨਮੋਲ ਨੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਵਿੱਚ ਲਿਖਿਆ ਹੈ ਕਿ ਲੋਕਾਂ ਦਾ ਕੰਮ ਸਵਾਦ ਲੈਣਾ ਹੈ ਤੇ ਉਹਨਾਂ ਨੇ ਸਵਾਦ ਲੈਂਦੇ ਰਹਿਣਾ ਹੈ। ਕੁਝ ਦਿਨਾਂ ਤੋਂ ਮੈਂ ਬਾਹਰ ਰਹਿ ਰਿਹਾ ਹਾਂ, ਇਸ ਕਰਕੇ Meku ਆਪਣੇ ਘਰਦਿਆਂ ਕੋਲ ਗਈ ਹੈ। ਸਾਡੇ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਹੋਇਆ, ਬਲਕਿ ਲੋਕ ਸਵਾਦ ਲੈਣ ਦੇ ਮਾਰੇ ਕਈ ਗੱਲਾਂ ਬਣਾ ਰਹੇ ਨੇ ਕਿ Meku ਨੇ ਮੈਨੂੰ ਛੱਡ ਦਿੱਤਾ, ਬਲਕਿ ਮੇਰੇ ਕਈ ਯਾਰ ਵੀ ਇਹੋ ਕਹਿ ਰਹੇ ਨੇ ਕਿ Meku ਨੇ ਤੈਨੂੰ ਛੱਡ ਦਿੱਤਾ। ਪਰ ਮੈਂ ਸਭ ਨੂੰ ਇਹ ਦੱਸ ਦਿੰਦਾ ਹਾਂ ਕਿ Meku ਨੇ ਨਾ ਮੈਨੂੰ ਅੱਜ ਛੱਡਿਆ ਸੀ, ਨਾ ਕੱਲ੍ਹ ਛੱਡਿਆ ਤੇ ਨਾ ਕਦੀ ਜ਼ਿੰਦਗੀ ਵਿੱਚ ਛੱਡਣਾ ਏ। ਇਸ ਕਰਕੇ ਫਾਲਤੂ ਦੀਆਂ ਗੱਲਾਂ ਬਣਾਉਣੀਆਂ ਬੰਦ ਕਰੋ। ਦੋਸਤੋ, ਇਸ ਸਭ ਬਾਰੇ ਤੁਹਾਡੇ ਕੀ ਵਿਚਾਰ ਨੇ? ਕਮੈਂਟਾਂ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਅਤੇ ਇੱਥੇ ਲੋਕਾਂ ਦੀ ਵੀ ਗਲਤੀ ਬਣਦੀ ਹੈ ਕਿ ਅਗਰ ਉਹਨਾਂ ਨੇ ਕੋਈ ਸੋਸ਼ਲ ਮੀਡੀਆ ਤੇ ਪੋਸਟ ਨਹੀਂ ਕੀਤਾ ਕਿ ਅਸੀਂ ਵੱਖ ਹੋ ਗਏ ਹਾਂ, ਤੇ ਲੋਕਾਂ ਨੂੰ ਵੀ ਸਵਾਦ ਲੈਣਾ ਨਹੀਂ ਚਾਹੀਦਾ। ਪਰ ਸਾਡੇ ਲੋਕਾਂ ਨੂੰ ਆਦਤ ਪੈ ਗਈ ਹੈ ਸਵਾਦ ਲੈਣ ਦੀ, ਜਿਸ ਕਰਕੇ ਲੋਕ ਚਾਹੁੰਦੇ ਨੇ ਕਿ ਇਹਨਾਂ ਦਾ ਘਰ ਖਰਾਬ ਹੋ ਜਾਵੇ।